ਹਾਈਟ ਤੋਂ ਇੱਕ ਵਿਊ ਦਿਖਾ ਦਿੰਦੇ ਆ, ਕਿੰਨੇ ਵੱਡੇ ਰਕਬੇ ਦੇ ਵਿੱਚ ਫੈਲੀ ਹੋਈ ਹੈ ਟੈਂਟ ਸਿਟੀ, ਜਿਸ ਦੇ ਵਿੱਚ 8000 ਤੋਂ ਵੱਧ ਸੰਗਤ ਦੇ ਲਈ ਰਹਿਣ ਦਾ ਪ੍ਰਬੰਧ ਕੀਤਾ ਗਿਆ। 4 ਬੈੱਡ ਵਾਲਾ ਇੱਕ ਕਮਰਾ ਜਿਹੜਾ, ਯਾਨੀ ਟੈਂਟ ਜਿਹੜਾ, ਉਹ ਤਿਆਰ ਕੀਤਾ ਗਿਆ, ਜਿਸ ਦੇ 250 ਦੇ ਕਰੀਬ ਕਮਰੇ ਹੋਣਗੇ। ਇਸ ਤੋਂ ਇਲਾਵਾ 16 ਬੈੱਡ ਵਾਲਾ ਇੱਕ ਟੈਂਟ ਹੈ, ਜਿਹਦੇ 400 ਦੇ ਕਰੀਬ ਕਮਰੇ ਇੱਥੇ ਹੋਣਗੇ, ਯਾਨੀ 8000 ਦੇ ਕਰੀਬ ਜਿਹੜੀ ਕਪੈਸਿਟੀ ਇਸ ਟੈਂਟ ਸਿਟੀ ਦੀ ਹੈ। ਚੱਕ ਨਾਨਕੀ ਟੈਂਟ ਸਿਟੀ ਇਸ ਨੂੰ ਨਾਂ ਦਿੱਤਾ ਗਿਆ। 4 ਬੈੱਡ ਵਾਲੇ ਅਲੱਗ ਤੋਂ ਨੇ, ਜਿਸ ਦੇ ਵਿੱਚ ਸ਼ੀਸ਼ਾ ਹੋਵੇਗਾ, ਵਾਸ਼ਰੂਮ ਦੇ ਅੰਦਰ ਜਿਹੜਾ ਗੀਜ਼ਰ ਤੱਕ ਦਾ ਪ੍ਰਬੰਧ ਕੀਤਾ ਗਿਆ। ਜੇਕਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਪਾਸੇ ਤੋਂ ਆ ਰਹੇ ਹੋ ਤੇ ITI ਦੇ ਨਾਲ ਬਿਲਕੁਲ ਇਹ ਪਿੰਡ ਪੈਂਦਾ ਹੈ ਝੰਡੇਸਰ। ਸਿਰਫ 2 ਦਿਨ ਦਾ ਹੈ, ਤੁਸੀਂ 2 ਦਿਨ ਇੱਥੇ ਆ ਕੇ ਰੁਕ ਸਕਦੇ ਹੋ। ਅਨੰਦਪੁਰ ਸਾਹਿਬ ਦੇ ਅੰਦਰ 3 ਟੈਂਟ ਸਿਟੀਜ਼ ਬਣਾਈਆਂ ਗਈਆਂ। ਕੁੱਲ ਮਿਲਾ ਕੇ ਦੇਖੀਏ ਤਾਂ 11,000 ਤੋਂ ਵੱਧ ਸੰਗਤ ਦੇ ਠਹਿਰਨ ਦਾ ਇੱਥੇ ਪ੍ਰਬੰਧ ਕੀਤਾ ਗਿਆ ਹੈ। ਨੌਵੇਂ ਪਾਤਸ਼ਾਹ ਦੀ ਵਰੋਸਾਈ ਧਰਤੀ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਸਾਕੇ ਨੂੰ ਸਮਰਪਿਤ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਨੂੰ ਲੈ ਕੇ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਪਰ ਇਸੇ ਦੌਰਾਨ ਸ਼ਹਿਰ ਦੇ ਵਿੱਚ 3 ਥਾਵਾਂ ਤੇ ਟੈਂਟ ਸਿਟੀਜ਼ ਬਣਾਈਆਂ ਗਈਆਂ ਨੇ। ਉਸੇ ਦੇ ਵਿੱਚੋਂ ਇੱਕ ਦੇ ਵਿੱਚ ਮੌਜੂਦ ਹਾਂ ਪਿੰਡ ਝੰਡੇਸਰ ਦੇ ਵਿੱਚ, ਤੇ ਇੱਕ ਤੁਹਾਨੂੰ ਉੱਪਰ ਤੋਂ ਹਾਈਟ ਤੋਂ ਇੱਕ ਵਿਊ ਦਿਖਾ ਦਿੰਦੇ ਹਾਂ, ਕਿੰਨੇ ਵੱਡੇ ਰਕਬੇ ਦੇ ਵਿੱਚ ਫੈਲੀ ਹੋਈ ਹੈ ਟੈਂਟ ਸਿਟੀ, ਜਿਸ ਦੇ ਵਿੱਚ 8000 ਤੋਂ ਵੱਧ ਸੰਗਤ ਦੇ ਲਈ ਰਹਿਣ ਦਾ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖੋ, ਦੂਰ ਤੱਕ ਇਹ ਫੈਲੀ ਹੋਈ ਟੈਂਟ ਸਿਟੀ ਜਿਹੜੀ ਉਹ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਕਮਰਿਆਂ ਦਾ ਰੂਪ ਦੇ ਕੇ ਟੈਂਟ ਤਿਆਰ ਕੀਤੇ ਗਏ ਨੇ। ਇਹਨਾਂ ਦੇ ਵਿੱਚ 4 ਬੈੱਡ ਵਾਲਾ ਇੱਕ ਕਮਰਾ ਜਿਹੜਾ, ਯਾਨੀ ਟੈਂਟ ਜਿਹੜਾ, ਉਹ ਤਿਆਰ ਕੀਤਾ ਗਿਆ, ਜਿਸ ਦੇ 250 ਦੇ ਕਰੀਬ ਕਮਰੇ ਹੋਣਗੇ। ਇਸ ਤੋਂ ਇਲਾਵਾ 16 ਬੈੱਡ ਵਾਲਾ ਇੱਕ ਟੈਂਟ ਹੈ, ਜਿਹਦੇ 400 ਦੇ ਕਰੀਬ ਕਮਰੇ ਇੱਥੇ ਹੋਣਗੇ, ਯਾਨੀ 8000 ਦੇ ਕਰੀਬ ਜਿਹੜੀ ਕਪੈਸਿਟੀ ਇਸ ਟੈਂਟ ਸਿਟੀ ਦੀ ਹੈ, ਜਿਹੜੀਆਂ ਵੱਖ-ਵੱਖ 3 ਥਾਵਾਂ ਤੇ ਬਣਾਈਆਂ ਗਈਆਂ, ਯਾਨੀ ਝਿੰਜੜੀ ਤੋਂ ਇਲਾਵਾ ਜਿਹੜੀ ਪਿੰਡ ਝੰਡੇਸਰ ਦੇ ਵਿੱਚ ਬਣਾਈ ਗਈ ਹੈ, ਇਹ ਸਭ ਤੋਂ ਵੱਡਾ ਇੱਥੇ ਪ੍ਰਬੰਧ ਹੈ, ਕਿਉਂਕਿ ਇੱਥੇ 8000 ਤੋਂ ਵੱਧ ਸੰਗਤ ਜਿਹੜੀ ਆ ਕੇ ਰੁਕ ਸਕਦੀ ਹੈ। ਵੱਖੋ ਵੱਖ ਇੱਥੇ ਕਮਰੇ ਜਿਹੜੇ ਉਹ ਬਣਾਏ ਗਏ ਨੇ ਔਰ ਚੱਕ ਨਾਨਕੀ ਟੈਂਟ ਸਿਟੀ ਇਸ ਨੂੰ ਨਾਂ ਦਿੱਤਾ ਗਿਆ। ਬਿਲਕੁਲ ਸਾਹਮਣੇ ਜਦੋਂ ਤੁਸੀਂ ਅੰਦਰ ਐਂਟਰ ਹੋਵੋਗੇ ਤੇ ਸਭ ਤੋਂ ਪਹਿਲਾਂ ਐਡਮਿਨ ਬਲਾਕ ਨਜ਼ਰ ਆਵੇਗਾ, ਜਿੱਥੇ ਆ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਉਹਦੇ ਬਿਲਕੁਲ ਸੱਜੇ ਹੱਥ, ਯਾਨੀ ਸਾਹਮਣੇ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ, ਉਹ ਲੰਗਰ ਹਾਲ ਦੀ ਹੈ, ਜੋ ਇਸ ਵੇਲੇ ਜਿਸ ਦਾ ਥੋੜ੍ਹਾ ਜਿਹਾ ਕੰਮ ਕਹਿ ਲਈਏ ਕਿ ਰਹਿ ਗਿਆ, ਪਰ ਉਹ ਅੱਜ ਸ਼ਾਮ ਤੱਕ ਉਹ ਵੀ ਮੁਕੰਮਲ ਹੋ ਜਾਏਗਾ। ਲੰਗਰ ਹਾਲ ਜਿਹੜਾ ਤਿਆਰ ਕੀਤਾ ਗਿਆ, ਜਿਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਇੱਕੋ ਸਮੇਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੈਠ ਕੇ ਸੰਗਤ ਪੰਗਤ ਦੇ ਵਿੱਚ ਲੰਗਰ ਛਕ ਸਕਦੀ ਹੈ। ਤੇ ਉਸ ਦੇ ਬਿਲਕੁਲ ਅੱਗੇ ਜਿਹੜੇ ਨੇ ਉਹ ਫਿਰ ਟੈਂਟ ਸ਼ੁਰੂ ਹੋ ਜਾਂਦੇ ਨੇ। ਟੈਂਟ ਜਿਹੜੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੇ ਵਿੱਚ 4 ਬੈੱਡ ਵਾਲੇ ਅਲੱਗ ਤੋਂ ਨੇ, ਜਿਸ ਦੇ ਵਿੱਚ ਸ਼ੀਸ਼ਾ ਹੋਵੇਗਾ, ਵਾਸ਼ਰੂਮ ਦੇ ਅੰਦਰ ਜਿਹੜਾ ਗੀਜ਼ਰ ਤੱਕ ਦਾ ਪ੍ਰਬੰਧ ਕੀਤਾ ਗਿਆ ਔਰ ਉਸ ਤੋਂ ਇਲਾਵਾ 4 ਬੈੱਡ ਦੇ ਨਾਲ ਤੁਹਾਨੂੰ ਕੰਬਲ ਔਰ ਰਜਾਈ ਜਿਹੜੇ ਉਹਨਾਂ ਦੋਵਾਂ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਮੌਸਮ ਜਿਹੜਾ ਉਹ ਇਸ ਹਿਸਾਬ ਦਾ ਠੰਡਾ ਮੌਸਮ ਹੈ, ਉਸ ਦੇ ਮੁਤਾਬਕ ਹੀ ਇੰਤਜ਼ਾਮ ਕੀਤਾ ਗਿਆ। ਉਸ ਤੋਂ ਥੋੜ੍ਹੀ ਅੱਗੇ ਚੱਲਾਂਗੇ ਤੇ ਉਹ ਵੀ ਟੈਂਟ ਹੀ ਨੇ, ਕਿਉਂਕਿ ਇੱਥੇ 16 ਬੈੱਡ ਵਾਲੇ ਟੈਂਟ ਦਾ ਵੀ ਇੰਤਜ਼ਾਮ ਹੈ, ਜਿਸ ਦੇ ਕੁੱਲ ਦੱਸਿਆ ਜਾ ਰਿਹਾ ਕਿ 400 ਦੇ ਕਰੀਬ ਕਮਰੇ ਨੇ। ਉਹ ਟੈਂਟ ਜਿਹੜੇ ਉਹ ਤਿਆਰ ਕੀਤੇ ਗਏ ਨੇ, ਉਸ ਦੇ ਵਿੱਚ ਵੀ ਸੇਮ ਜਿਹੜਾ ਉਹ ਸਾਰੀਆਂ ਸਹੂਲਤਾਂ ਹੋਣਗੀਆਂ, ਸ਼ੀਸ਼ਾ ਹੋਵੇਗਾ, ਉਸ ਦੇ ਨਾਲ ਚਾਰਜਿੰਗ ਪੁਆਇੰਟ ਹੈ। ਤਾਂ ਪੂਰੇ ਰਕਬੇ ਦੇ ਵਿੱਚ ਫੈਲੀ ਹੋਈ ਹੈ ਟੈਂਟ ਸਿਟੀ, ਜਿਸ ਦੇ ਵਿੱਚ ਸੰਗਤ ਦੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ, ਛੋਟੀ ਤੋਂ ਛੋਟੀ ਲੈ ਕੇ ਵੱਡੀ ਤੱਕ। ਯਾਨੀ ਇੱਥੇ ਲੰਗਰ ਹਾਲ ਦਾ ਪ੍ਰਬੰਧ ਹੈ, ਉਸ ਤੋਂ ਇਲਾਵਾ ਆਮ ਆਦਮੀ ਕਲੀਨਿਕ ਦਾ ਵੀ ਪ੍ਰਬੰਧ ਹੋਵੇਗਾ। ਜੇਕਰ ਕੋਈ ਤੁਹਾਨੂੰ ਰਹਿਣ ਮੌਕੇ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤਾਂ ਡਾਕਟਰ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਔਰ ਉਸ ਤੋਂ ਇਲਾਵਾ ਇੱਥੇ ਪਹੁੰਚ ਕਿਵੇਂ ਕਰਨੀ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਪਾਸੇ ਤੋਂ ਆ ਰਹੇ ਹੋ ਤੇ ITI ਦੇ ਨਾਲ ਬਿਲਕੁਲ ਇਹ ਪਿੰਡ ਪੈਂਦਾ ਝੰਡੇਸਰ, ਤੇ ਜੇਕਰ ਦੂਸਰੇ ਪਾਸੇ ਨੰਗਲ ਵਾਲੀ ਸਾਈਡ ਤੋਂ ਆ ਰਹੇ ਹੋ ਤੇ ਰਾਹ ਦੇ ਵਿੱਚ ਹੀ ਸਾਈਨ ਬੋਰਡ ਹੋਵੇਗਾ, ਇੱਕ ਸਵਾਗਤੀ ਗੇਟ ਵੀ ਲੱਗਾ ਹੋਵੇਗਾ, ਜਿਹੜੇ ਆਉਣ ਜਾਣ ਵਾਲਿਆਂ ਦਾ ਸਵਾਗਤ ਤਾਂ ਕਰਨਗੇ, ਪਰ ਨਾਲ ਦੇ ਨਾਲ ਤੁਹਾਨੂੰ ਰਾਹ ਵੀ ਦੱਸਣਗੇ ਕਿ ਪਿੰਡ ਝੰਡੇਸਰ ਦੀ ਟੈਂਟ ਸਿਟੀ ਕਿੱਥੇ ਹੈ, ਤੇ ਉੱਥੋਂ ਵੀ ਤੁਹਾਨੂੰ ਅੰਦਾਜ਼ਾ ਲੱਗ ਜਾਵੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਕੋਈ ਸਾਈਨ ਬੋਰਡ ਨਹੀਂ ਦੇਖ ਪਾਉਂਦੇ ਜਾਂ ਨਹੀਂ ਪਤਾ ਚੱਲ ਪਾਉਂਦਾ, ਤਾਂ ਇਲਾਕੇ ਦੇ ਲੋਕ ਇੰਨਾ ਸਹਿਯੋਗ ਕਰਨ ਵਾਲੇ ਆ ਕਿ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਪਿੰਡ ਝੰਡੇਸਰ ਤੱਕ ਪਹੁੰਚ ਕਰ ਸਕਦੇ ਹੋ, ਇੱਥੇ ਦੀ ਟੈਂਟ ਸਿਟੀ ਤੱਕ ਪਹੁੰਚ ਸਕਦੇ ਹੋ। ਦੂਸਰਾ ਹੁਣ ਰਹਿ ਗਿਆ ਕਿ ਤੁਸੀਂ ਇੱਥੇ ਜਦੋਂ ਰਹਿਣ ਆਉਣਾ ਹੈ ਤੇ ਤੁਸੀਂ ਰਹਿਣਾ ਕਿਵੇਂ ਹੈ, ਯਾਨੀ ਰਜਿਸਟ੍ਰੇਸ਼ਨ ਕਿਵੇਂ ਕਰਵਾਉਣੀ ਹੈ, ਅਲਾਟ ਕਿਵੇਂ ਹੋਵੇਗਾ ਤੁਹਾਨੂੰ ਟੈਂਟ। ਤੇ ਉਸ ਦੇ ਲਈ ਦੋ ਤਰੀਕੇ ਦੇ ਜਿਹੜੇ ਨੇ ਉਹ ਰੱਖੇ ਗਏ ਨੇ ਪ੍ਰੋਸੈਸ, ਜਿਹੜਾ ਆਫਲਾਈਨ ਵੀ ਹੈ, ਆਨਲਾਈਨ ਵੀ ਹੈ। ਆਨਲਾਈਨ ਜੇਕਰ ਤੁਸੀਂ ਕਰਵਾਉਣਾ ਤੇ ਪੰਜਾਬ ਸਰਕਾਰ ਦੀ ਕਿਸੇ ਵੀ ਵੈਬਸਾਈਟ ਤੇ ਜਾ ਕੇ ਅਨੰਦਪੁਰ ਸਾਹਿਬ ਦੇ ਨਾਮ ਤੇ ਇੱਕ ਬਲਾਕ ਬਣਿਆ ਹੋਵੇਗਾ, ਉੱਥੇ ਜਾ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਪਰ ਜੇਕਰ ਆਨਲਾਈਨ ਤੋਂ ਰਹਿ ਜਾਂਦੇ ਹੋ, ਇੱਥੇ ਪਹੁੰਚਦੇ ਹੋ ਤੇ ਸਿੱਧਾ ਐਡਮਿਨ ਬਲਾਕ ਦੇ ਵਿੱਚ ਜਾ ਕੇ ਤੁਸੀਂ ਆਪਣਾ ਆਧਾਰ ਕਾਰਡ ਦਿਖਾ ਕੇ ਵੀ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਪਿੰਡ ਝੰਡੇਸਰ ਦੇ ਵਿੱਚ ਸਿਰਫ 2 ਦਿਨ ਦਾ ਹੈ, ਤੁਸੀਂ 2 ਦਿਨ ਇੱਥੇ ਆ ਕੇ ਰੁਕ ਸਕਦੇ ਹੋ, 2 ਦਿਨ ਤੁਸੀਂ ਇੱਥੇ ਰਹਿ ਸਕਦੇ ਹੋ। ਤੇ ਪੂਰਾ ਪ੍ਰਬੰਧ ਯਾਨੀ ਇੱਥੇ ਕੀਤਾ ਗਿਆ ਹੈ, ਪਾਣੀ ਦੀ, ਵਾਸ਼ਰੂਮ ਦੀ, ਹਰ ਇੱਕ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਇੱਥੇ ਹੋਵੇਗਾ। ਲੰਗਰ ਜਿਹੜਾ ਹਰ ਸਮੇਂ ਗੁਰੂ ਕਾ ਲੰਗਰ ਅਤੁੱਟ ਇੱਥੇ ਵਰਤੇਗਾ। ਰਹਿਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਵਾਲੀ, ਕਿਉਂਕਿ ਸੰਗਤ ਦੀ ਹਰ ਜਿਹੜੀ ਲੋੜ ਹੈ ਉਸ ਦਾ ਇੱਥੇ ਧਿਆਨ ਦਿੱਤਾ ਗਿਆ। ਔਰ ਇਹ ਫਿਰ ਇੱਕ ਵਾਰੀ ਦੱਸ ਦਵਾਂ ਕਿ ਅਨੰਦਪੁਰ ਸਾਹਿਬ ਦੇ ਅੰਦਰ 3 ਟੈਂਟ ਸਿਟੀਜ਼ ਬਣਾਈਆਂ ਗਈਆਂ। ਕੁੱਲ ਮਿਲਾ ਕੇ ਦੇਖੀਏ ਤਾਂ 11,000 ਤੋਂ ਵੱਧ ਸੰਗਤ ਦੇ ਠਹਿਰਨ ਦਾ ਇੱਥੇ ਪ੍ਰਬੰਧ ਕੀਤਾ ਗਿਆ ਹੈ। ਆਪਣੇ ਸਹਿਯੋਗੀ ਅਮਨਦੀਪ ਦੇ ਨਾਲ ਸੁਰੁਚੀ, ਸ਼੍ਰੀ ਅਨੰਦਪੁਰ ਸਾਹਿਬ।